ਇਹ ਡਿੱਗਣ ਤੇ ਨਹੀਂ ਆਉਣਾ ਤੇ।
ਹੁਣ ਟਾਈਮ ਲੱਗੂਗਾ।
ਇੱਕ ਦਾ ਨਹੀਂ। ਹਾਂ ਹਾਂ, ਚੱਲ ਬੰਦ ਕਰ ਹੁਣ।
ਆਪਣਾ
ਆਪਣਾ ਨਾਮ ਗੁਰਨੈਬ ਸਿੰਘ ਆ, ਪਿੰਡ ਗੱਟਾ ਬਾਦਸ਼ਾਹ।
ਕਿੰਨਾ ਕੁ ਰਕਬਾ ਸੀ ਜਿਹੜਾ ਫਸਲ ਦਾ ਹੈ, ਪਾਣੀ ਦੀ ਮਾਰ ਹੇਠ ਆ ਚੁੱਕਾ?
ਇੱਥੇ ਆਪਣੀ ਚਾਲੀ ਪੰਜਾਹ ਏਕੜ ਆ ਤਿੰਨਾਂ ਘਰਾਂ ਦੀ, ਜਿਹੜੀ ਕਿ ਬਿਲਕੁਲ ਢਹਿ ਢੇਰੀ ਹੋ ਗਈ ਹੈ ਜ਼ਮੀਨ। ਬਾਕੀ ਇੱਥੇ ਫਾਰਮ, ਮੱਝਾਂ ਦੇ ਫਾਰਮ ਬਣਾਏ ਹੋਏ ਸੀ, ਉਹ ਵੀ ਬਿਲਕੁਲ ਢਹਿ ਢੇਰੀ ਹੋ ਗਏ ਆ। ਸੰਦ ਖੜ੍ਹੇ ਸੀ ਇਹਨਾਂ ਵਿੱਚ, ਟਰੈਕਟਰ ਟਰਾਲੀਆਂ ਖੜ੍ਹੇ ਸੀ, ਉਹਨਾਂ ਦੇ ਜਨਰੇਟਰ ਵਗੈਰਾ ਖੜ੍ਹੇ ਸੀ, ਉਹ ਵੀ ਸਾਰੇ ਢਹਿ ਢੇਰੀ ਹੋ ਗਏ ਆ। ਕੋਈ ਨਹੀਂ ਲੱਭਾ, ਕੋਈ ਕਿੱਧਰ ਗਿਆ ਵਾ, ਕੁਛ ਨਹੀਂ। ਹੁਣ ਤਾਂ ਨਕਸ਼ਾ ਹੀ ਬਦਲ ਚੁੱਕਾ ਕਿ ਇੱਥੇ ਕੋਈ ਸ਼ੈੱਡ ਹੈ ਵੀ ਸੀ ਕਿ ਨਹੀਂ ਹੈਗਾ। ਅਸੀਂ
ਤਾਂ ਜੇਕਰ ਕਿਸੇ ਨੇ ਤੁਹਾਡੀ ਕੋਈ ਹੈਲਪ ਕਰਨੀ ਹੋਵੇ ਤਾਂ ਤੁਹਾਡਾ ਕੋਈ ਫੋਨ ਨੰਬਰ?
ਆਪਣਾ ਮੋਬਾਈਲ ਨੰਬਰ ਇਕਿਆਸੀ ਚਾਰ ਤਰੇਹਠ ਛਿਆਸੀ ਸੱਤ ਇੱਕੀ, ਇਕਿਆਸੀ ਚਾਰ ਤਰੇਹਠ ਛਿਆਸੀ ਸੱਤ ਇੱਕੀ। ਅਸੀਂ ਤਾਂ ਸਰਕਾਰ ਨੂੰ ਅਤੇ ਸਮਾਜ ਸੇਵੀ ਸੰਸਥਾ ਨੂੰ ਜਾਂ ਐਨ ਆਰ I ਵੀਰ ਭਰਾਵਾਂ ਨੂੰ ਇਹੀ ਕਹਿੰਦੇ ਹਾਂ ਕਿ ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤਾਂ ਜੋ ਅਸੀਂ ਆਪ ਆਪ ਵਾਪਸ ਆਪਣੀ ਵਹੀ 'ਤੇ ਆ ਸਕੀਏ, ਕਿਉਂਕਿ ਤੇਈ ਦੇ ਵਿੱਚ ਪਹਿਲਾਂ ਮਾਰ ਚੱਲੀ, ਹੁਣ ਪੱਚੀ ਦੇ ਵਿੱਚ ਫਿਰ ਚੱਲ ਰੱਖੀ ਅਤੇ ਬਹੁਤ ਮੁਸੀਬਤਾਂ ਆ ਰੱਖੀਆਂ।
ਇਹ ਨਾ ਬਾਪੂ ਜੀ ਆਪਣਾ
ਅਛਰ ਸਿੰਘ ਜੀ।
ਕੀ ਹਾਲਾਤ ਬਣੇ ਹੋਏ ਨੇ ਪਿੰਡਾਂ ਦੇ ਤੇ ਕਿੰਨਾ ਰਕਬਾ ਜਿਹੜਾ ਪਾਣੀ ਦੀ ਮਾਰ ਹੇਠ ਆ ਗਿਆ?
ਕਹਿੰਦਾ ਜੀ, ਉਹ ਜੋ ਤਰ੍ਹਾਂ ਹਿਸਾਬ ਲਾਈਏ ਤੇ ਪੰਜ ਸੌ ਏਕੜ ਜ਼ਮੀਨ ਗੱਟਾ ਬਾਦਸ਼ਾਹ ਦੀ ਤੇ ਸਾਡੇ ਪਰਿਵਾਰ ਦੀ ਜ਼ਮੀਨ ਪੰਜਾਹ ਕਿੱਲੇ ਆ ਵੀ ਜਿਹੜੀ ਇਸ ਵੇਲੇ ਰੁੜ ਖੱਪ ਗਈ, ਦਰਿਆ ਹੀ ਪੈ ਗਿਆ ਜੀ। ਬਹੁਤ ਵੱਡਾ ਨੁਕਸਾਨ ਹੋ ਗਿਆ।
ਤੇ ਕੋਈ ਗੱਲ ਕਰਨ ਵਾਲੀ ਨਹੀਂ ਕਿ ਵੀ ਜਿਹੜਾ ਹਲੇ ਤੁਹਾਨੂੰ ਦੁੱਖ ਦੱਸੀਏ ਵੀ ਸਾਰੀ ਜ਼ਮੀਨ ਵੀ ਰੁੜ ਗਈ, ਘਰ ਵੀ ਸਾਰੇ ਰੁੜ ਗਏ ਤੇ ਬਹੁਤ ਵੱਡਾ ਨੁਕਸਾਨ ਹੋ ਗਿਆ। ਤੇ ਪਾਣੀ ਕੋਈ ਸਮਾਨ ਕੱਢਣ ਦਾ ਜਾਂ ਕੋਈ ਕਿਸੇ ਗੱਲੋਂ ਭੱਜਣ ਦਾ ਕੋਈ ਮੌਕਾ ਹੀ ਨਹੀਂ ਮਿਲਿਆ। ਪਾਣੀ ਇੰਨਾ ਹਰੀਕੇ ਰਸੋਂ ਛੱਡਿਆ ਗਿਆ ਇਹ ਘੇਰੇ ਗਏ। ਜਾਨ ਜਿੰਦ ਭਿਆਣੇ ਮਾਲ ਛੱਡ ਕੇ ਰੱਸੇ ਵੱਢ ਕੇ ਮਾਲ ਮੁੰਡੇ ਲਿਆਂਦੇ ਸੀ ਤਰਨ ਵਾਲੇ, ਉਹਨਾਂ ਨੇ ਕੱਢਤਾ ਸਾਡਾ। ਐਵੇਂ ਜਿਹੜਾ ਝੂਠ ਨਹੀਂ ਅਸੀਂ ਮਾਰਨਾ, ਜਿਹੜੀ ਸ਼ੈ ਸਾਡੇ ਕੋਲ ਹੈਗੀ ਅਸੀਂ ਕਿਉਂ ਉਹਨੂੰ ਮਾਰੀਏ? ਜਿਹੜੀ ਸ਼ੈ ਨਹੀਂ ਰਹੀ ਉਹ ਅਸੀਂ ਤੁਹਾਨੂੰ ਦੱਸਾਂਗੇ। ਤੇ ਕਿਉਂ ਜੀ ਪੈਲੀ ਦਾ ਤੇ ਇਸ ਵੇਲੇ ਸੰਦਾਂ ਦਾ ਸਾਰਾ ਸਾਡਾ ਰੁੜ ਗਏ ਨੇ। ਦੋ ਟਰੈਕਟਰ ਸੀ ਸਾਡੇ ਉੱਥੇ, ਉਹ ਵੀ ਰੁੜ ਗਏ ਨੇ, ਦੋ ਟਰਾਲੀਆਂ ਹਨ ਉਹ ਵੀ ਰੁੜ ਗਈਆਂ, ਤਵੀਆਂ, ਸੰਦ, ਜੋ ਗੱਲ ਕਾਹਦੀ ਵੀ ਜੋ ਘਰੇਲੂ ਸਮਾਨ ਹੁੰਦਾ ਸਾਰਾ ਰੁੜ ਗਿਆ। ਟੀਵੀ, ਫਰਿੱਜਾਂ, ਜਨਰੇਟਰ ਸਨ ਚਾਰ, ਉਹ ਵੀ ਰੁੜ ਗਏ ਨੇ। ਤੇ ਜੀ ਵੱਡਾ ਨੁਕਸਾਨ ਹੋ ਗਿਆ। ਸਾਡੀ ਕੋਈ ਕੀਤੀ ਜੇ ਤੇ ਚਲੋ ਜੀ ਗਾਂਹ ਪਰਿਵਾਰ ਰੋਟੀ ਖਾਂਦਾ ਰਹਿ ਜੂ। ਗੱਲ ਤਾਂ ਇੰਨੀ ਬੇਨਤੀ ਹੋਰ ਪੁੱਤ ਵਾਰ ਵਾਰ ਕੀ।
ਕਿਹੜੀ ਫਸਲ ਤੁਸੀਂ ਬੀਜੀ ਜੀ?
ਝੋਨਾ ਲਾਇਆ ਸੀ ਜੀ, ਪੱਠਿਆਂ ਦਾ ਥਾਂ ਝੋਨਾ, ਮਕਈ, ਸਾਰਾ ਫਸਲ ਸਨ ਸਹੀ, ਕਮਾਦ ਵੀ ਲਾਇਆ ਸੀ।
ਹੂੰ।
ਤੇ ਸਾਰਾ ਕੋਈ ਸ਼ੈ ਦਿਖਦੀ ਨਹੀਂ, ਨਾ ਕੋਈ ਸ਼ੈ ਰਹਿ ਗਈ। ਇੱਥੇ ਆਉਂਦੇ ਹਾਂ ਤੇ ਵੇਖ ਕੇ ਬੰਨ ਤੋਂ ਮੁੜ ਜਾਂਦੇ ਹਾਂ, ਮਨ ਆਵਾਜ਼ਾਰ ਹੋ ਜਾਂਦਾ, ਜੀਅ ਕਰਦਾ ਨਹੀਂ ਆਉਣ ਤੇ। ਜਦੋਂ ਆਈਦਾ ਤਾਂ ਵੇਹਣੇ ਆ ਜ਼ਮੀਨ ਨਾਲ ਤੇ ਬੜਾ ਦੁੱਖ ਹੁੰਦਾ।
ਤੇ ਕੋਈ ਪਤਾ ਨਹੀਂ ਲੱਗਾ ਕਿੱਧਰ ਟਰੈਕਟਰ ਜਾਂ ਪਿੰਡ?
ਨਹੀਂ ਜੀ, ਕੋਈ ਪਤਾ ਨਹੀਂ ਲੱਗਾ ਅਜੇ ਤੱਕ। ਅਸੀਂ ਤਾਂ ਬੜੇ ਲੋਕਾਂ ਨੂੰ ਫੋਨ ਫਾਨ ਵੀ ਕੀਤੇ ਨੇ ਵੀ ਜੇ ਸਾਡਾ ਚਲੋ ਲੱਭ ਜੇ ਮਾੜਾ ਮੋਟਾ ਤੇ ਅਸੀਂ ਆਪਦਾ ਕਰ ਲਾਂਗੇ। ਨਹੀਂ ਕਿਸੇ ਨੂੰ ਦੱਸਿਆ, ਨਾ ਕਿਸੇ ਕੋਲ ਪਤਾ ਲੱਗਾ, ਨਾ ਟਰਾਲੀਆਂ ਦਾ ਹੀ ਪਤਾ ਲੱਗਾ ਸਾਨੂੰ, ਨਾ ਕਿਸੇ ਕੋਈ ਸੰਦ ਦਾ ਵੀ ਨਹੀਂ ਲੱਗਾ ਪਤਾ ਜੀ।
ਹਾਂਜੀ।
ਹਾਂਜੀ, ਤੇ ਸਾਰੇ ਦਰਿਆ ਬੁਰਦਾ ਹੋ ਗਏ ਨੇ ਨੇ ਹੋਰ ਕੀ, ਇੰਨੀ ਕੁ ਬੇਨਤੀਆਂ।
ਕੀ ਜੇਕਰ ਕਿਸੇ ਨੇ ਤੁਹਾਡੇ ਨਾਲ ਕੋਈ ਸੰਪਰਕ ਕਰਨਾ ਹੋਵੇ ਤਾਂ ਤੁਹਾਡਾ ਕੋਈ ਫੋਨ ਨੰਬਰ ਜੀ?
ਆਹ ਫੋਨ ਨੰਬਰ ਦੱਸਦੇ ਹਾਂ ਜੀ, ਅਠਾਨਵੇਂ ਇੱਕ ਚੁਤਾਲੀ ਬਿਆਲੀ ਚਾਰ ਸੌ ਤਰਾਸੀ, ਅਠਾਨਵੇਂ ਇੱਕ ਚੁਤਾਲੀ ਬਿਆਲੀ ਚਾਰ ਤਰਾਸੀ।
ਹਾਂਜੀ। ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ। ਹਾਂਜੀ। ਤੇ ਤੁਹਾਡਾ ਆਪਦਾ ਹੀ ਹੈ ਨਾ ਨੰਬਰ?
ਹਾਂਜੀ, ਆਪਦਾ ਜੀ ਅਖਤਰ ਸਿੰਘ ਦਾ।
ਹਾਂ।
ਵੀ ਮੇਰਾ ਨਾਂ ਹਰਪ੍ਰੀਤ ਸਿੰਘ ਆ ਜੀ, ਪਿੰਡ ਆਪਣਾ ਗੱਟਾ ਬਾਦਸ਼ਾਹ ਵਾ।
ਹਾਂਜੀ। ਹਾਂਜੀ।
ਤੇ ਆਪਣੀ ਸਾਰੀ ਜ਼ਮੀਨ ਜਿਹੜੀ ਹੈਗੀ ਦਰਿਆ ਦੇ ਵਿੱਚ ਸੀ, ਫਾਰਮ ਜੋ ਵੀ ਆਪਣੀਆਂ ਮੱਝਾਂ ਗਾਵਾਂ ਸਾਰਾ ਕੁਝ ਇੱਥੇ ਸੀ।
ਜੀ। ਹਾਂਜੀ।
ਤੇ ਉਹ ਤੇਈ 'ਚ ਬਹੁਤ ਜ਼ਿਆਦਾ ਆਪਣੇ ਧੱਕਾ ਹੋਇਆ ਜਿਹੜਾ ਨਹੀਂ ਹੁਣ ਤੱਕ ਸਾਂਭਿਆ ਗਿਆ। ਮਸਾਂ ਕਰਕੇ ਅਸੀਂ ਜ਼ਮੀਨਾਂ ਬਣਾਈਆਂ ਫਿਰ ਇੱਕ ਵਾਰ, ਤੇ ਉਹ ਪੱਚੀ 'ਚ ਆ ਕੇ ਫਿਰ ਤਬਾਹ ਹੋ ਗਈਆਂ ਸਾਰੀਆਂ। ਤਬਾਹ ਚਲੋ ਹੋ ਗਈਆਂ, ਆਪਣਾ ਘਰ ਬਾਰ ਵੀ ਸਾਰਾ ਕੁਛ ਆਪਣਾ ਢਹਿ ਢੇਰੀ ਹੋ ਗਿਆ ਵਾ। ਤੇ ਜਿਹੜੇ ਜਿੰਨੇ ਵੀ ਸੰਦ ਅਸੀਂ ਅੱਖਾਂ ਸਾਹਮਣੇ ਰੁੜਦੇ ਵੇਖਿਆ ਜੀ, ਠੀਕ ਆ ਜੀ, ਉੱਥੇ ਸਾਡੀ ਪੇਸ਼ ਨਹੀਂ ਗਈ ਕੋਈ ਉਹਨਾਂ ਨੂੰ ਸੰਭਾਲਣ ਦੀ। ਤੇ ਮੁੜ ਕੇ ਕੋਈ ਆਪ ਵੈਸੇ ਤਾਂ ਵੀਰ ਬਾਗੀ ਜਿਹੜਾ ਸਿੰਗਰ ਆ, ਉਹ ਵੀ ਆਇਆ ਸੀ, ਉਹ ਵੀ ਵੇਖ ਕੇ ਗਿਆ ਸੀ।
ਹਾਂਜੀ।
ਉਹ ਕਹਿੰਦਾ ਸੀ ਅਸੀਂ ਵੇਖ ਲੈਂਦੇ ਜੇ ਆਪਣੇ ਤੋਂ ਕੁਛ ਹੁੰਦਾ ਹੋਵੇ ਆਪਾਂ ਕੱਢ ਦਿੰਦੇ ਹਾਂ ਟਰੈਕਟਰ।
ਹਾਂਜੀ।
ਉਦੋਂ ਹਜੇ ਮੁੜ ਕੇ ਸਹੀ ਸਲਾਮਤ ਸੀ। ਤੇ ਪਰ ਉਹ ਕਹਿੰਦੇ ਨਹੀਂ ਇਹ ਨਿਕਲਣਾ ਨਹੀਂ, ਜੇ ਤੁਸੀਂ ਕੱਢ ਸਕਦੇ ਹੋ ਤਾਂ ਅਸੀਂ ਸੇਵਾ ਕਰ ਦਾਂਗੇ ਪੈਸਿਆਂ ਦੀ, ਤੁਸੀਂ ਕੱਢ ਸਕਦੇ ਕੱਢ ਲਓ, ਪਰ ਉਹ ਨਿਕਲਦਾ ਨਹੀਂ ਸੀ ਕਿਸੇ ਪਾਸਿਓਂ।
ਹਾਂਜੀ।
ਤੇ ਉਧਰਲੇ ਬੰਨਿਓ ਆਪਣੇ ਅੰਮ੍ਰਿਤਪਾਲ ਜਿਹੜਾ ਕੈਂਪ ਲੱਗਿਆ ਵਾ, ਉਹਨਾਂ ਨੇ ਵੀ ਮੈਨੂੰ ਫੋਨ ਕੀਤਾ ਸੀ, ਸਾਰਾ ਕੁਝ ਦਿਖਾਇਆ ਉਹਨਾਂ ਨੂੰ ਵੀ। ਉਹ ਕਹਿੰਦੇ ਸੀ ਚਲੋ ਕੁਛ ਕਰਾਂਗੇ, ਬਾਕੀ ਇੱਥੇ ਆਏ ਨਹੀਂ ਬਾਅਦ ਵਿੱਚ। ਤੇ ਬਾਕੀ ਉਹਨਾਂ ਨੇ ਬੇਨਤੀ ਜੇ ਕੋਈ ਆ ਕੇ ਕਰ ਸਕਦੇ ਨੇ, ਬੇ- ਬੇਸ਼ੱਕ ਕੋਈ ਮਦਦ ਕਰ ਸਕਦੇ ਨੇ ਆ ਕੇ ਕਰਨ। ਤੇ ਬਾਕੀ ਜੋ ਵੀ ਆਪਣਾ ਟਰੈਕਟਰ ਸੰਦ ਵਗੈਰਾ ਰੁੜਿਆ ਵਾ, ਆਪਣੇ ਕੋਲ ਸੋਨਾਲੀਕਾ ਟਰੈਕਟਰ, ਇੱਕ ਫਾਰਮ ਟਰੈਕ ਸੀ ਆਪਣੇ ਹੈਗੇ ਇੱਥੇ ਬਾਰਾ ਸਿੰਘ ਜੀ, ਉਹਨਾਂ ਦਾ ਸੀ।
ਕਿਹੜਾ ਟਰੈਕਟਰ ਕਿਹੜਾ ਸੀ? ਹਾਂਜੀ।
ਤੇ ਇਹਨਾਂ ਦਾ ਜਿਹੜਾ ਸ਼ੈੱਡ ਸੀ ਉਹ ਵੀ ਬਹੁਤ ਤਗੜਾ, ਮਤਲਬ ਕਿ ਇਹਦੇ ਚਾਲੀ ਡੰਗਰ ਹੋਣਗੇ ਘੱਟ ਤੋਂ ਘੱਟ।
ਜਿਹਦਾ ਬਹੁਤ ਤਗੜਾ ਸ਼ੈੱਡ ਪਾਇਆ ਸੀ। ਤੇਈ ਤੇ ਚਲੋ ਇਹ ਤੋਂ ਖਰਾਬ ਹੋ ਗਿਆ ਸੀ, ਚੌਵੀ ਏਕੜ ਫੇਰ ਵਾਰ ਬਣਾਇਆ ਵਾ, ਉਹ ਫੇਰ ਇਸ ਵਾਰ ਰੁੜ ਕੇ ਚਲ ਗਿਆ ਵਾ। ਤੇ ਮਤਲਬ ਕਿ ਹੁਣ ਅੱਗੇ ਮਤਲਬ ਜ਼ਮੀਨ ਵੀ ਕੋਈ ਨਹੀਂ ਰਹਿਣੀ ਜਿਹੜੀ ਬਣਾ ਸਕੀਏ, ਇੰਨੀ ਆਪਣੇ 'ਚ ਵੀ ਹਿੰਮਤ ਹੈ ਨਹੀਂ ਕਿ ਵਾਰੀ ਵਾਰੀ ਜ਼ਮੀਨਾਂ ਬਣਾ ਸਕੀਏ। ਤੇ ਸਰਕਾਰ ਨੂੰ ਇਹੀ ਬੇਨਤੀ ਆ ਕਿ ਜਾਂ ਤਾਂ ਸਾਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ ਜਾਂ ਜਿੰਨੀ ਸਾਡੀ ਬਣਦੀ ਜ਼ਮੀਨ ਉਹ ਸਾਨੂੰ ਬਾਹਰ ਕਿਤੇ ਲੈ ਕੇ ਦਿੱਤੀ ਜਾਵੇ, ਤਾਂ ਕਿ ਉਹ ਦਰਿਆ ਦਾ ਵਾਹ ਹਰ ਵਾਰ ਆਪਾਂ ਤਾਂ ਇੰਨਾ ਕੁਛ ਕਰ ਨਹੀਂ ਸਕਦੇ, ਕਿੰਨੀ ਕੁ ਵਾਰ ਆਪਾਂ ਬਣਾ ਲਾਂਗੇ ਹਰੇਕ ਚੀਜ਼। ਤੇ ਫਿਰ ਇਹ ਤੋਂ ਅਗਾਂਹ ਤੁਹਾਨੂੰ ਪਤਾ ਖੁਦਕੁਸ਼ੀਆਂ ਰਹਿ ਜਾਂਦੀਆਂ ਕਿਸਾਨ ਕੋਲ, ਫਿਰ ਲੋਕ ਆਂਹਦੇ ਐਂ ਕਰਦੇ, ਇਹਨਾਂ ਕਰਜ਼ਾ ਚੁੱਕਿਆ ਹੋਣਾ ਵਾ। ਇੱਥੇ ਦੱਸੋ ਬੰਦਾ ਕੀ ਕਰੇ? ਇਹ ਸਰਕਾਰਾਂ ਦੀਆਂ ਗਲਤੀਆਂ ਕਾਰਨ ਸਭ ਕੁਝ ਹੋ ਰਿਹਾ ਵਾ। ਹੁਣ ਬੇਨਤੀ ਆ ਜਾਂ ਸਾਨੂੰ ਜ਼ਮੀਨ ਬਾਹਰ ਦਿੱਤੀ ਜਾਵੇ, ਜੇ ਨਹੀਂ ਸਾਨੂੰ ਬਣਦਾ ਮੁਆਵਜ਼ਾ ਸਾਰਾ ਦਿੱਤਾ ਜਾਵੇ। ਤੇ ਜੋ ਵੀ ਸਾਡੇ ਸੰਦ ਵਗੈਰਾ ਰੁੜੇ ਆ, ਜੇ ਤਾਂ ਉਹ ਦਿੱਤੇ ਜਾਣ ਤਾਂ ਬਹੁਤ ਵਧੀਆ ਗੱਲ ਏ, ਜੇ ਉਹਨਾਂ ਦਾ ਵੀ ਕੁਛ ਹੋ ਸਕਦਾ ਵਾ ਤੇ ਹੱਲ ਕਰ ਦੇਣ ਕੋਈ।
ਐਨ ਆਰ ਆਈ ਵੀਰਾਂ ਨੂੰ ਕੀ ਅਪੀਲ ਬੇਨਤੀ ਕਰੋਗੇ?
ਐਨ ਆਰ ਆਈ ਵੀਰਾਂ ਨੂੰ ਇੰਨੀ ਬੇਨਤੀ ਹੈਗੀ ਆ ਕਿ ਜਿੰਨਾ ਵੀ ਤੁਹਾਡੇ ਤੋਂ ਸਹਿਯੋਗ ਹੋ ਸਕਦਾ ਵਾ ਤੁਸੀਂ ਕਰੋ। ਜੇ ਤੁਹਾਡਾ ਇੱਥੇ ਕੋਈ ਰਿਸ਼ਤੇਦਾਰ ਵਗੈਰਾ ਕੋਈ ਹੈਗਾ ਵਾ, ਉਹਨੂੰ ਸਾਡੇ ਕੋਲ ਭੇਜੋ, ਅਸੀਂ ਦਿਖਾਵਾਂਗੇ ਹਰੇਕ ਚੀਜ਼, ਸਾਡੇ ਕੋਲ ਪ੍ਰੂਫ ਪਏ ਨੇ। ਠੀਕ ਆ ਜੀ, ਜਿਵੇਂ ਵੀ ਉਹਨਾਂ ਨੂੰ ਲੱਗਿਆ ਸਹੀ, ਠੀਕ ਆ, ਮਦਦ ਕਰ ਸਕਦੇ ਆ, ਜਿੰਨੀ ਵੀ ਹੋ ਸਕੇ ਕਰ ਦੇਣ।
ਤੇ ਜੇਕਰ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਕੋਈ ਫੋਨ ਨੰਬਰ?
ਹਾਂਜੀ ਸਰ, ਮੇਰਾ ਨੰਬਰ ਹੈ ਅਠਾਨਵੇਂ ਸੱਤ ਪੈਂਹਠ ਬਾਨਵੇਂ ਸੱਤ ਅਠਾਨਵੇਂ। ਇੱਕ ਹੋਰ ਨੰਬਰ ਹੈਗਾ ਵੀਰ ਦਾ।
ਇਕਿਆਸੀ ਚਾਰ ਤਰੇਹਠ ਛਿਆਸੀ ਸੱਤ ਇੱਕੀ, ਇਕਿਆਸੀ ਚਾਰ ਤਰੇਹਠ ਛਿਆਸੀ ਸੱਤ ਇੱਕੀ।
ਹੈਲੋ, ਹੁਣ ਨੰਬਰ ਲਿਖਾ ਦਿਓ।